ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ, ਅਰਵਿੰਦ Kejriwal ਖੁਦ ਆਪਣੀ ਸੀਟ ਹਾਰ ਗਏ। ਦਿੱਲੀ ਦੇ ਵਿੱਚ ਸੱਤਾ BJP ਦੇ ਕੋਲ ਚਲੀ ਗਈ, ਪੰਜ ਸਾਲ ਦੇ ਲਈ BJP ਉੱਥੇ ਆਪਣਾ ਰਾਜ ਭਾਗ ਸੰਭਾਲੂਗੀ। ਹੁਣ ਇੱਕ ਚੈਲੰਜ ਹੈ ਅਰਵਿੰਦ Kejriwal ਦੇ ਅੱਗੇ ਕਿ ਉਹ ਜਿਹੜੀ ਉਹਨਾਂ ਦੀ ਮੇਨ ਸਟਰੀਮ ਪੋਲਿਟਿਕਸ ਹੈ, ਉਸ ਪੋਲਿਟਿਕਸ ਨੂੰ ਉਹ ਕਿਵੇਂ ਬਰਕਰਾਰ ਰੱਖਣਗੇ, ਅਰਵਿੰਦ Kejriwal ਕਿਵੇਂ ਰਾਜਨੀਤੀ ਦੇ ਵਿੱਚ ਆਪਣੀ ਭੂਮਿਕਾ ਦਰਸਾਉਣਗੇ, ਕਿਉਂਕਿ ਦਿੱਲੀ ਵਿਧਾਨ ਸਭਾ ਤੋਂ ਵੀ ਬਾਹਰ ਨੇ ਅਰਵਿੰਦ Kejriwal, ਕਿਉਂਕਿ ਆਪਣੀ ਉਹ ਸੀਟ ਹਾਰ ਗਏ। ਦੂਜੇ ਪਾਸੇ Punjab ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਤੇ ਮੁੱਖ ਮੰਤਰੀ ਹੈਗੇ ਨੇ Bhagwant Mann. ਵੈਸੇ ਤਾਂ ਸ਼ੁਰੂ ਤੋਂ ਹੀ ਸਵਾਲ ਉੱਠਦਾ ਰਿਹਾ, ਹਾਲਾਂਕਿ ਸਵਾਲ ਤਾਂ ਉਦੋਂ ਤੋਂ ਉੱਠਦਾ ਰਿਹਾ ਜਦੋਂ ਤੋਂ ਸਰਕਾਰ ਬਣੀ ਹੈ। ਸਵਾਲ ਇਸ ਕਰਕੇ ਉੱਠਦਾ ਰਿਹਾ ਕਿ ਤੁਸੀਂ ਹੀ ਕਹਿੰਦੇ ਸੀ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਬੋਲਣਾ ਹੁੰਦਾ, ਵਿਧਾਨ ਸਭਾ ਦੇ ਸੈਸ਼ਨ ਹੁੰਦੇ ਨੇ, ਉਹਨਾਂ ਨੂੰ ਲੰਮਾ ਚਲਾਇਆ ਜਾਵੇ, ਕੈਬਨਿਟ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹਨਾਂ ਮੀਟਿੰਗਾਂ ਨੂੰ ਸੱਦਿਆ ਜਾਵੇ, ਲੋਕ ਮਸਲੇ ਵਿਚਾਰੇ ਜਾਣ। ਪਰ ਜਦੋਂ ਦਿੱਲੀ ਦੇ ਵਿੱਚ ਹੁਣ ਅਰਵਿੰਦ Kejriwal ਦੀ ਸਰਕਾਰ ਚਲੀ ਗਈ ਤਾਂ Punjab ਦੇ ਵਿੱਚ ਕੈਬਨਿਟ ਮੀਟਿੰਗ ਰੱਖੀ ਗਈ ਬੀਤੇ ਕੱਲ੍ਹ ਦੀ। ਕੈਬਨਿਟ ਮੀਟਿੰਗ ਪਾਸ ਹੋ ਜਾਂਦੀ ਹੈ ਕਿ ਹੁਣ ਮਸਲੇ ਲੋਕਾਂ ਦੇ ਵਿਚਾਰੇ ਜਾਣਗੇ, ਕਿਉਂਕਿ ਹੁਣ ਆਪਾਂ ਧਿਆਨ ਦੇਣਾ Punjab ਦੇ ਉੱਪਰ। ਪਰ ਇਸ ਵਿਚਕਾਰ ਦਿੱਲੀ ਤੋਂ ਇੱਕ ਸੁਨੇਹਾ ਆਉਂਦਾ ਕਿ ਕੈਬਨਿਟ ਮੀਟਿੰਗ ਨਹੀਂ, ਆਜੋ ਸਾਰੇ ਐਮ ਐਲ ਏ ਆਪਣੇ ਇਕੱਠੇ ਕਰਕੇ ਦਿੱਲੀ ਲੈ ਕੇ ਪਹੁੰਚੋ, ਮੰਤਰੀ ਮੰਤਰੀਆਂ ਸਮੇਤ, ਮੁੱਖ ਮੰਤਰੀ ਸਮੇਤ, ਕਿ ਆਪਾਂ ਨੇ ਕਿਸੇ ਮਸਲੇ ਦੇ ਉੱਪਰ ਵਿਚਾਰ ਚਰਚਾ ਕਰਨੀ ਹੈ। ਜਿਹੜੀ ਕੈਬਨਿਟ ਦੀ ਮੀਟਿੰਗ ਸੀ ਉਹ ਮੀਟਿੰਗ ਤੇਰਾਂ ਤਰੀਕ ਤੇ ਚਲੀ ਗਈ, ਯਾਨੀ ਕਿ ਅੱਗੇ ਪਾਤੀ। ਤਾਂ ਅੱਜ ਐਮ ਐਲ ਏ ਦਿੱਲੀ ਦੇ ਵਿੱਚ ਇਕੱਠੇ ਹੋਏ ਨੇ, ਮੁੱਖ ਮੰਤਰੀ ਵੀ ਨਾਲ ਨੇ ਤੇ ਮੰਤਰੀ ਵੀ ਨਾਲ ਨੇ। ਬੱਤੀ ਤੇਤੀ ਐਮ ਐਲ ਏ ਤਾਂ ਕੱਲ੍ਹ ਹੀ ਚਲੇ ਗਏ ਸੀ, ਸ਼ਾਮ ਤੱਕ ਬੱਤੀ ਕੁ ਐਮ ਐਲ ਏ ਦਿੱਲੀ ਪਹੁੰਚ ਗਏ ਸੀ, ਬਾਕੀ ਰਹਿੰਦੇ ਐਮ ਐਲ ਏ ਅੱਜ ਦਿੱਲੀ ਪਹੁੰਚ ਗਏ ਨੇ, ਮੀਟਿੰਗ ਹੋਣੀ ਹੈ ਤੇ ਉਹਦੇ ਤੇ ਗੱਲਬਾਤ ਕਰਾਂਗੇ। ਆਮ ਆਦਮੀ ਪਾਰਟੀ, Punjab, ਦਿੱਲੀ, ਬਹੁਤ ਕੁਛ ਹੈ ਹੁਣ ਇਹਦੇ 'ਚ। ਇਹ ਜਿਹੜੀ ਲੱਸੀ ਹੈ ਇਹ ਰਿੜਕੀ ਜਾਣੀ ਹੈ, ਬੜਾ ਕੁਛ ਨਿਕਲਣਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਦੂਜੇ ਪਾਸੇ ਪੰਥਕ ਸਿਆਸਤ ਹੈ, ਪੰਥਕ ਸਿਆਸਤ ਦੇ ਵਿੱਚ ਆਪਾਂ ਦੇਖ ਰਹੇ ਹਾਂ ਖਾਸ ਕਰਕੇ ਇੱਕੋ ਹੀ ਧਿਰ ਹੈ Shiromani Akali Dal, ਜਿਨ੍ਹਾਂ ਦੇ ਹੱਥ ਦੇ ਵਿੱਚ ਰਾਜ ਸੱਤਾ ਰਹੀ ਹੈ ਲੰਮਾ ਚਿਰ, ਜੇਕਰ ਪੰਥਕ ਜਮਾਤ ਦੀ ਆਪਾਂ ਗੱਲ ਕਰੀਏ Punjab ਦੀ। ਹੁਣ ਪਿਛਲੇ ਕੁਛ ਕੁ ਸਾਲਾਂ ਤੋਂ Shiromani Akali Dal ਕਈ ਸੰਕਟਾਂ ਦੇ ਵਿੱਚ ਘਿਰਿਆ ਹੋਇਆ। ਇੱਕ ਨਵਾਂ ਐਪੀਸੋਡ ਉਦੋਂ ਨਾਲ ਐਡ ਹੋ ਜਾਂਦਾ ਜਦੋਂ ਦੋ ਦਸੰਬਰ ਨੂੰ ਉੱਥੋਂ ਸਜ਼ਾ ਸੁਣਾਈ ਜਾਂਦੀ ਹੈ। ਉਸ ਤੋਂ ਬਾਅਦ ਸਟੈਪ ਦਰ ਸਟੈਪ ਤੁਸੀਂ ਸਾਰਿਆਂ ਨੇ ਦੇਖਿਆ ਕਿ ਕੀ ਕੀ ਕੁਛ ਹੋਇਆ। ਬੀਤੇ ਕੱਲ੍ਹ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਜਿਹੜੀ ਕਮੇਟੀ ਬਣੀ ਹੋਈ ਸੀ, ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਉਹ ਜਥੇਦਾਰ ਨੇ ਤੇ ਮੌਜੂਦਾ ਜਥੇਦਾਰ ਸੀ ਉਹ ਸ਼੍ਰੀ ਦਮਦਮਾ ਸਾਹਿਬ ਦੇ, ਹਟਾਤਾ ਗਿਆ ਉਹਨਾਂ ਨੂੰ, ਫਾਰਗ ਕਰਤਾ ਗਿਆ ਤੇ ਉਹਦੇ ਨਾਲ ਵੀ ਜੁੜੀਆਂ ਹੋਈਆਂ ਬਹੁਤ ਗੱਲਾਂ ਨੇ। ਸਭ ਤੋਂ ਪਹਿਲਾਂ ਆਪਾਂ ਦਿੱਲੀ ਵਾਲੇ ਮਾਮਲੇ ਤੇ ਗੱਲ ਕਰਾਂਗੇ, ਆਪਣੇ ਨਾਲ ਨੇ ਸੀਨੀਅਰ ਪੱਤਰਕਾਰ Parminder Singh Raipur. ਸਵਾਗਤ ਪਰਮਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਗੁਰਜਿੰਦਰ ਜੀ, ਧੰਨਵਾਦ ਤੁਹਾਡਾ।
ਜੀ, ਤੁਸੀਂ ਕਿਵੇਂ ਸਮਝਦੇ ਹੋ ਇਸ ਦਿੱਲੀ ਵਾਲੇ ਮਸਲੇ ਨੂੰ? ਜੀ।
ਗੁਰਜਿੰਦਰ ਜੀ, ਦੇਖੋ, ਜਿਵੇਂ ਸੱਤਾ ਜਾਂ ਪਾਵਰ ਕਹਿ ਲਓ ਹੱਥ 'ਚੋਂ ਚਲੀ ਜਾਂਦੀ ਹੈ ਤਾਂ ਇਹਦਾ ਇੱਕ ਜ਼ਰੂਰੀ ਕਦਮ ਹੋ ਜਾਂਦਾ ਕਿ ਜਿਹੜਾ ਇੱਦਾਂ ਸੱਤਾ ਤੇ ਕਾਬਜ਼ ਰਿਹਾ ਹੋਵੇ ਔਰ ਖਾਸ ਕਰ ਲਗਾਤਾਰ ਕਈ ਸਾਲ, ਤੇ ਇੱਕਦਮ ਲਾਂਭੇ ਹੋ ਕੇ ਬਹਿ ਜੇ, ਉਹ ਟਿਕ ਕੇ ਤਾਂ ਬੈਠਦਾ ਨਹੀਂ ਹੁੰਦਾ ਕੋਈ ਵੀ ਬੰਦਾ ਹੈ। ਆਪਾਂ ਇੱਥੇ ਇਕੱਲੀ ਆਮ ਆਦਮੀ ਪਾਰਟੀ ਦੀ ਨਹੀਂ ਗੱਲ ਕਰਦੇ, ਤੇ ਜਦੋਂ ਸੱਤਾ ਖੁੱਸਦੀ ਹੈ ਤਾਂ ਉਸ ਵਰਗਾ ਦੁੱਖ ਉਹਦੇ ਲਈ ਕੋਈ ਨਹੀਂ ਹੁੰਦਾ ਹੁੰਦਾ। ਹਾਲਾਂਕਿ ਸੱਤਾ Kejriwal ਨੇ ਪਹਿਲਾਂ ਛੱਡ ਦਿੱਤੀ ਸੀ, ਜਦੋਂ ਜੇਲ੍ਹ ਤੋਂ ਬਾਹਰ ਆਇਆ ਉਹਨੂੰ ਪਾਬੰਦੀਆਂ ਲੱਗ ਗਈਆਂ ਸੀਗੀਆਂ, ਸੁਪਰੀਮ ਕੋਰਟ ਨੇ ਲਾਤੀਆਂ ਸੀਗੀਆਂ ਕਿ ਇੱਦਾਂ ਨਹੀਂ ਕਰ ਸਕਦੇ, ਸਾਈਨ ਨਹੀਂ ਕਰ ਸਕਦੇ, ਇਹ ਉਹ, ਤੇ ਅਸਤੀਫਾ ਦੇ ਕੇ ਉਹਨਾਂ ਨੇ ਆਪਣਾ ਜਿਹੜਾ ਅਹੁਦਾ ਸੀ ਤਿਆਗ ਦਿੱਤਾ ਸੀਗਾ। ਲੇਕਿਨ ਉਹ ਐਂ ਕਹਿ ਸਕਦੇ ਹਾਂ ਕਿ ਮੈਂ ਜੇ ਇਹਨੂੰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਉਹ ਇਸ ਕਰਕੇ ਨਹੀਂ ਤਿਆਗਿਆ ਸੀਗਾ ਕਿ ਮੇਰੇ ਤੇ ਪਾਬੰਦੀਆਂ ਲੱਗ ਗਈਆਂ ਜਾਂ ਮੈਂ ਹੁਣ ਸੱਚੀ ਮੁੱਚੀ ਜੋ ਹੈਗਾ ਦੂਜੇ ਹੱਥ ਵਿੱਚ ਵਾਗਡੋਰ ਦੇ ਰਿਹਾ ਤਾਂ ਉਹ ਸੱਤਾ ਸਾਂਭਣ, ਮੈਨੂੰ ਕੋਈ ਸੱਤਾ ਦਾ ਲਾਲਚ ਨਹੀਂ। ਇਹ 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 ਕੋਈ ਮਤਲਬ ਕਾਰਨ ਨਹੀਂ ਸੀਗੇ। ਅਸਲ 'ਚ ਕਾਰਨ ਸੀਗੇ ਦੋ, ਜਿਹੜਾ ਦਿੱਲੀ ਦੀਆਂ ਚੋਣਾਂ ਆ ਰਹੀਆਂ ਸੀਗੀਆਂ ਹੁਣ ਦੋ ਹਜ਼ਾਰ ਪੱਚੀ ਵਿੱਚ, ਉਹਦੇ ਵਿੱਚ ਕਿਤੇ ਨਾ ਕਿਤੇ ਹਮਦਰਦੀ ਲੈਣੀ ਲੋਕਾਂ ਦੀ ਕਿ ਦੇਖੋ ਜੀ ਸੱਤਾ ਛੱਡਤੀ ਬੰਦੇ ਨੇ, ਇਹਨੂੰ ਇੰਨਾ ਤੰਗ ਕਰਤਾ ਹਨਾ, ਉਹ ਚੀਜ਼ ਇੱਕ ਸਿੰਪਥੀ ਦੇ ਤੌਰ ਤੇ ਇਕੱਠੀ ਕਰਨ ਦੀ ਕੋਸ਼ਿਸ਼ ਸੀਗੀ। ਚਲੋ ਉਹ ਨਹੀਂ ਹੋਈ, ਉਹ ਚੋਣਾਂ ਹੋ ਗਈਆਂ, ਹਾਰ ਹੋ ਗਈ। ਹੁਣ ਫਿਰ ਹੁਣ ਉਹ ਉਹਨਾਂ ਦੇ ਹੱਥ ਰਿਹਾ ਹੀ ਕੁਛ ਨਹੀਂ Kejriwal ਕੋਲ। ਉਹ ਕਹਿੰਦੇ ਵੀ ਹੁਣ ਇਹ ਇਹ ਤਾਂ ਗੱਲ ਗਲਤ ਹੋ ਗਈ, ਜਿੱਦਾਂ ਆਪਾਂ ਕਹਿੰਦੇ ਹੁੰਦੇ ਕਿ ਮੈਂ ਤਾਂ ਕੁਛ ਹੋਰ ਚਾਹੁੰਦਾ ਸੀਗਾ, ਹੋ ਹੋਰ ਹੋ ਗਿਆ। ਹੁਣ ਹੁਣ ਉਹ Punjab ਵੱਲ ਮੂਵ ਕਰ ਰਹੇ ਹੈ ਕਿ ਇੱਕ ਤਾਂ ਦਿੱਲੀ ਦੇ ਐਮ ਐਲ ਏ ਨੂੰ ਜਿਹੜੇ ਉਹਨਾਂ ਦੇ ਜਿੱਤ ਕੇ ਉੱਥੇ ਗਏ ਨੇ ਵਿਧਾਨ ਸਭਾ ਤੋਂ, ਦੂਜਾ ਜਿਹੜਾ Punjab ਦੇ ਐਮ ਐਲ ਏ ਹੈਗੇ ਨੇ, ਘੱਟੋ ਘੱਟ ਉਹਨਾਂ ਦੇ ਮਨਾਂ ਦੇ ਵਿੱਚ ਇਹ ਤਾਂ ਰੱਖ ਸਕਣ ਕਿ ਮੈਂ ਸੁਪਰੀਮੋ ਹੀ ਆ, ਮੈਂ ਹੀ ਆ। ਜੇ ਅੱਜ ਮੈਂ ਚਾਹਾਂ, ਮਤਲਬ ਕਹਿਣ ਦਾ ਭਾਵ ਇਹ ਹੈ ਵੀ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਜੇ ਮੈਂ ਅੱਜ ਚਾਹਾਂ ਤਾਂ ਇੱਥੇ ਕਿਸੇ ਵੀ ਕਿਸੇ ਨੂੰ ਵੀ ਮੰਤਰੀ ਬਣਾ ਸਕਦਾ, Punjab ਦੇ ਬੰਦੇ ਨੂੰ, ਐਮ ਐਲ ਏ ਨੂੰ, ਕਿਸੇ ਨੂੰ ਵੀ ਹਟਾ ਸਕਦਾ, ਇੱਥੋਂ ਤੱਕ ਕਿ ਸੀ ਐਮ ਦਾ ਅਹੁਦਾ ਵੀ ਖਾਲੀ ਕਰਵਾ ਸਕਦਾ, ਕਿਸੇ ਹੋਰ ਨੂੰ ਸੀ ਐਮ ਬਣਾ ਸਕਦਾ ਜਾਂ ਮੈਂ ਵੀ ਬਣ ਸਕਦਾ। ਤੇ ਉਹ ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਜਾਣੀ ਕਿ ਆਪਣੀ ਇੱਕ ਪਾਵਰ ਜਿਹੜੀ ਉਹ ਦੱਸਣ ਦੀ ਕੋਸ਼ਿਸ਼ ਹੋਊਗੀ ਇਸ ਮੀਟਿੰਗ ਦੇ ਦੌਰਾਨ, ਜਿਹੜੀ ਉਹ ਅੱਗੇ ਚੱਲ ਕੇ ਵੀ ਜਿਹੜਾ Kejriwal ਦਾ ਇੱਕ ਦਬਦਬਾ ਹੈਗਾ ਪਾਰਟੀ ਦੇ ਉੱਤੇ ਉਹ ਬਣਿਆ ਰਹੇ। ਤੇ ਜਿਹੜਾ ਉਹ ਚਾਹੁੰਦੇ ਨੇ ਕਿ ਮੇਰੇ ਇਸ਼ਾਰੇ ਨਾਲ ਕੰਮ ਕਰਨ ਸਾਰੇ, ਜਾਂ ਮੇਰੇ ਇਸ਼ਾਰੇ ਨਾਲ ਗੱਲ ਕਰਨ, ਜਾਂ ਜਿੱਥੇ ਮੈਂ ਕਹਾਂ ਉੱਥੇ ਖੜਨ, ਜਿੱਥੇ ਕਹਿ ਬੈਠ ਜਾਓ ਬੈਠ ਜਾਣ, ਉਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ, ਮੇਰੇ ਖਿਆਲ ਨਾਲ ਤਾਂ ਇੱਕ ਜਿਹੜਾ ਸਿਆਸੀ ਕਦਮ ਇਹੀ ਆ ਸਭ ਤੋਂ ਪਹਿਲਾਂ ਕਿ ਆਪਣੀ ਪਾਵਰ ਜਿਹੜੀ ਹੈਗੀ ਆ ਉਹ ਬਰਕਰਾਰ ਰੱਖੀ ਜਾਵੇ, ਖਾਸ ਕਰ ਉਹਨਾਂ 'ਚ ਜਿਹੜੇ ਬੰਦੇ ਜਿੱਤ ਚੁੱਕੇ ਆ, ਜਿਹੜੇ ਬੰਦੇ ਕੰਮ ਕਰ ਰਹੇ ਆ, ਜਿਹੜੇ ਬੰਦੇ ਅਹ ਮਤਲਬ ਕਹਿ ਲਓ ਕਿ ਕਾਬਜ ਨੇ ਕੁਰਸੀਆਂ ਦੇ ਉੱਤੇ, ਉਹਨਾਂ ਨੂੰ ਆਪਣੇ ਅੰਡਰ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਹੈ। ਦੂਜੀ ਗੱਲ, ਆਪਾਂ Punjab ਦੇ ਵਿੱਚ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਘੁਸਪੈਠ ਤਾਂ ਪਹਿਲਾਂ ਵੀ ਹੈਗੀ ਹੈ, ਇਹਦਾ ਦਬੀ ਸੁਰ ਚ ਸਾਰੇ ਹੀ ਕਹਿੰਦੇ ਨੇ, ਨਾ ਕੋਈ ਬਿਆਨ ਦੇ ਸਕਦਾ, ਨਾ ਕੋਈ ਆਪ ਬੋਲ ਸਕਦਾ।
ਪਰਮਿੰਦਰ ਜੀ, ਘੁਸਪੈਠ ਜੀ ਆਪ ਘੁਸਪੈਠ ਵੀ ਛੱਡੋ, ਮਾਲਕ ਹੀ ਕਹਿ ਸਕਦੇ ਆ ਨਾ ਆਪਾਂ, ਮਾਲਕ ਨੇ ਅਗਲੇ ਪਾਰਟੀ ਦੇ, ਜੋ ਮਰਜ਼ੀ ਕਰਨ।
ਨਹੀਂ, ਮਾਲਕ ਤਾਂ ਸਾਰੇ ਹੀ ਪਾਰਟੀਆਂ ਦੇ ਹੁੰਦੇ ਹੀ ਨੇ। ਉਹ ਇੱਕ ਹਾਈ ਕਮਾਂਡ ਠੀਕ ਹੈ, ਆਪਾਂ ਗੱਲ ਹੁੰਦੇ ਵੀ ਨੇ ਸਾਰੇ, ਘੁਸਪੈਠ ਵੀ ਕਰਦੇ ਨੇ।
ਇਸ ਜੀ, ਇਸ ਤੋਂ ਵੱਡੀ ਜੀ ਦੇਖੋ, ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ? ਅਰਵਿੰਦ Kejriwal ਪਾਰਟੀ ਦੇ ਕਨਵੀਨਰ ਨੇ ਬਣੇ ਹੋਏ, ਪਾਰਟੀ ਦੇ ਸੁਪਰੀਮੋ ਨੇ, ਪਾਰਟੀ ਉਹਨਾਂ ਨੇ ਬਣਾਈ, ਠੀਕ ਹੈ, ਗੱਲ ਵੱਖਰੀ ਹੈ। ਦਸ ਤਰੀਕ ਯਾਨੀ ਕਿ ਬੀਤੇ ਕੱਲ Punjab ਸਰਕਾਰ ਦੀ ਕੈਬਨਿਟ ਮੀਟਿੰਗ ਸੀ, ਨਾ ਕਿ ਆਮ ਆਦਮੀ ਪਾਰਟੀ ਦੀ ਕੈਬਨਿਟ ਮੀਟਿੰਗ ਸੀ। ਜੇਕਰ ਦਿੱਲੀ ਦੀ ਬੈਠਕ ਪਿੱਛੇ Punjab ਸਰਕਾਰ ਦੀ ਕੈਬਨਿਟ ਮੀਟਿੰਗ ਡਿਲੇ ਕੀਤੀ ਜਾ ਸਕਦੀ ਹੈ, ਪੋਸਟਪੋਨ ਕੀਤੀ ਜਾ ਸਕਦੀ ਹੈ, ਤਾਂ ਫਿਰ ਤਾਂ ਮਤਲਬ ਗੱਲਾਂ ਹੀ ਨਿਬੜ ਗਈਆਂ ਸਾਰੀਆਂ, ਹੁਣ ਤਾਂ ਸਾਹਮਣੇ ਹੈ ਸਾਰਾ ਕੁਝ ਨਾ।
ਹਾਂ ਬਿਲਕੁਲ ਬਿਲਕੁਲ, ਗੱਲ ਇਹ ਵੀ ਹੈ ਕਿ ਕੈਬਨਿਟ ਦੀ ਮੀਟਿੰਗ ਹੈਗੀ ਆ, Punjab ਦੇ ਮੁੱਦੇ ਵਿਚਾਰੇ ਜਾਣੇ ਸੀ, Punjab ਦੀਆਂ ਗੱਲਾਂ ਹੋਣੀਆਂ ਸੀ, Punjab ਦੇ ਵਿਕਾਸ ਦੀਆਂ ਗੱਲਾਂ ਹੋਣੀਆਂ ਸੀ, ਜਾਂ ਹੋਰ ਵੀ ਬਥੇਰਾ ਕੁਛ ਸੀ ਜਿਹੜਾ Punjab ਬਾਰੇ ਸੋਚਣ ਦੀ ਗੱਲ ਹੁੰਦੀ ਹੈ। ਜਾਂ ਇਹ ਇਹ ਵੀ ਹੋ ਸਕ ਕਹਿ ਸਕਦੇ ਹਾਂ ਕਿ ਪੁੱਛਿਆ ਜਾਂਦਾ ਕਿ ਹਾਰ ਹੋ ਗਈ, ਹੁਣ Punjab ਦੇ ਲਈ ਕੀ ਕਰਿਆ ਜਾਵੇ, ਜਾਂ Punjab ਦੇ ਕੋਈ ਭਲੇ ਦੀ ਗੱਲ ਹੋ ਸਕਦੀ ਸੀ ਕਿਉਂਕਿ ਤਾਜ਼ੀ ਤਾਜ਼ੀ ਹਾਰ ਹੋਈ ਹੋਈ ਹੈ। ਲੇਕਿਨ ਉਹ ਕੈਬਨਿਟ ਦੀ ਮੀਟਿੰਗ ਰੱਦ ਕਰਵਾ ਕੇ ਆਪਣੇ ਕੋਲ ਸੱਦਣਾ, ਉੱਥੇ ਬੁਲਾਣਾ ਸਾਰਿਆਂ ਨੂੰ, ਠੀਕ ਹੈ। ਉਹ ਇਹ ਤਾਂ ਹੋ ਸਕਦਾ ਸੀ ਕਿ ਜੇ Kejriwal ਨੇ ਇਕੱਲਿਆਂ ਨੇ ਮੀਟਿੰਗ ਲੈਣੀ ਹੈ ਤਾਂ ਉਹ ਚੰਡੀਗੜ੍ਹ ਵੀ ਆ ਸਕਦਾ ਇਕੱਲਾ ਬੰਦਾ, ਤੇ ਇੱਥੋਂ ਸਾਰੇ ਦੇ ਸਾਰੇ Punjab ਖਾਲੀ ਕਰਕੇ ਉੱਧਰ ਬੁਲਾ ਲੈਣਾ ਤੇ ਮੀਟਿੰਗ ਰੱਦ ਹੋ ਜਾਣੀ, ਅੱਗੇ ਪਾ ਦੇਣੀ। ਉਹ ਮਤਲਬ ਗੱਲ ਤਾਂ ਉਹੀ ਆ ਗਈ ਕਿ ਉਹ ਇਹ ਪ੍ਰਭਾਵ ਛੱਡਣਾ ਚਾਹੁੰਦੇ Kejriwal ਕਿ ਮੈਂ ਹੀ ਸੁਪਰੀਮੋ ਆ, ਕਿਉਂਕਿ ਸੀਐਮ ਹੁਣ ਕੇਵਲ ਤੇ ਕੇਵਲ ਦੇਸ਼ ਦੇ ਵਿੱਚ ਜੇ ਆਮ ਆਦਮੀ ਪਾਰਟੀ ਦਾ ਤਾਂ ਉਹ Bhagwant Mann, ਤੇ ਭਗਵੰਤ ਸਿੰਘ ਮਾਨ ਹੋਰਾਂ ਨੂੰ ਅਹ ਕਦੇ ਵੀ Kejriwal ਨਹੀਂ ਚਾਹੁੰਦੇ ਕਿ ਉਹਨਾਂ ਦੇ ਬਰਾਬਰ ਦਾ ਉਹ ਨੇਤਾ ਬਣ ਕੇ ਉੱਭਰ ਜੇ ਜਾਂ ਉਹਦੇ ਬਰਾਬਰ ਦੀ ਕੋਈ ਗੱਲ ਕਰੇ ਕੱਲ ਨੂੰ, ਜਾਂ ਇੱਕ ਇੱਕੋ ਇੱਕ ਸਟੇਟ ਦਾ ਬੰਦਾ ਜਿਹੜਾ ਸੀਐਮ ਬਣ ਕੇ ਖੜਾ, ਤਾਂ ਇਹ ਕਿਤੇ ਨਾ ਕਿਤੇ Kejriwal ਆਪਣਾ ਕੱਦ ਛੋਟਾ ਵੀ ਸਮਝਦੇ ਆ, ਹੋ ਵੀ ਜਾਂਦਾ। Kejriwal ਹੁਣ ਸੀਐਮ ਨਹੀਂ ਰਹੇ ਤੇ ਹੁਣ ਹੁਣ ਕੇਵਲ ਤੇ ਕੇਵਲ ਭਗਵੰਤ ਸਿੰਘ ਮਾਨ ਹੋਰੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਇੱਕੋ ਇੱਕ ਸੀਐਮ ਨੇ, ਤੇ ਜੇ ਸੀਐਮ ਦਾ ਕੱਦ ਤਾਂ ਵੈਸੇ ਵੱਡਾ ਹੁੰਦਾ ਹੀ ਹੈ। ਸੋ ਕਹਿਣ ਤੋਂ ਭਾਵ ਇਹੀ ਆਉਂਦਾ ਹੈ ਕਿ ਜੇ ਸਾਰੀਆਂ ਗੱਲਾਂ ਵੈਸੇ ਵਿਚਾਰੀਆਂ ਜਾਣ ਤਾਂ ਇਹ ਇੱਕ ਏਦਾਂ ਦੀ ਗੱਲ ਆਉਂਦੀ ਕਿ ਆਪਣੀ ਪਾਵਰ ਜਿਹੜੀ ਬਰਕਰਾਰ ਰੱਖਣ ਲਈ ਜ਼ੋਰ ਲਾਇਆ ਜਾਊਗਾ। ਦੂਜਾ ਗੱਲ ਜਿਹੜੀ ਤੁਸੀਂ ਕਰਦੇ ਸੀਗੇ ਅਮ, ਵੀ ਦੱਸਣਾ ਉਹਨਾਂ ਨੂੰ ਜਾਂ ਮੈਂ ਤਾਂ ਘੁਸਪੈਠ ਕਰੂੰਗਾ ਜਾਂ ਮੈਂ ਹੀ ਸਾਰਾ ਕੁਝ ਹੈਗਾ, ਮੈਂ ਸੁਪਰੀਮੋ ਆ। ਕਿਸੇ ਪਾਰਟੀ ਦੀ ਹਾਈ ਕਮਾਂਡ ਹੈ ਜਿਹੜੀ, ਉਹ ਤਾਂ ਇਹ ਚਾਹੁੰਦੀ ਉਹ ਚਾਹੁੰਦੀ ਆ, ਚਾਹੇ ਉਹ ਰਾਹੁਲ ਗਾਂਧੀ ਹੋਵੇ, ਸੋਨੀਆ ਗਾਂਧੀ ਹੋਵੇ, ਚਾਹੇ Modi ਹੋਰੀ ਹੋਣ, ਚਾਹੇ ਹੋਰ ਪਾਰਟੀਆਂ ਦੇ ਬੰਦੇ ਹੋਣ, ਚਾਹੇ ਇਹ ਰੀਜਨਲ ਪਾਰਟੀਆਂ ਦੇ, ਆਪਾਂ Punjab ਦੀ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਹੋਣੀ ਹੋਣ ਜਾਂ ਪ੍ਰਕਾਸ਼ ਸਿੰਘ ਬਾਦਲ ਹੋਣੀ ਹੋਣ, ਇਹ ਇਹ ਕਦੇ ਇਹ ਨਹੀਂ ਚਾਹੁੰਦੇ ਹੁੰਦੇ ਕਿ ਇਹਨਾਂ ਦੇ ਬਰਾਬਰ ਕੋਈ ਆ ਕੇ ਖੜ ਜੇ, ਬੈਠ ਜੇ, ਜਾਂ ਚਾਹੇ ਸੱਤਾ 'ਚ ਹੈਗੇ ਨੇ ਚਾਹੇ ਲਾਂਭੇ ਨੇ ਸੱਤਾ ਤੋਂ। ਇਹ ਕਹਿੰਦੇ ਨੇ ਕਿ ਅਸੀਂ ਸੁਪਰੀਮੋ ਹੈਗੇ ਆ, ਉਸ ਚੀਜ਼ ਦਾ ਅਹਿਸਾਸ ਕਰਾਉਣਾ ਜ਼ਰੂਰੀ ਹੁੰਦਾ। ਪਰ ਇੱਥੇ ਗੱਲ ਇਹ ਹੈ ਵੀ ਜੇ ਬਦਲ ਕਹਿ ਕੇ ਸੱਤਾ ਦੇ ਵਿੱਚ ਆਏ ਸੀ ਕਿ ਅਸੀਂ ਬਦਲਾਅ ਲਿਆਵਾਂਗੇ, ਤੇ ਜੇ ਉਹੀ ਰਵਾਇਤੀ ਪਾਰਟੀਆਂ ਵਾਲਾ ਸ਼ੋਸ਼ੇਬਾਜ਼ੀ ਜਾਂ ਉਹੀ ਉਹਨਾਂ ਦੀਆਂ ਗੱਲਾਂ ਜਾਂ ਉਹਨਾਂ ਦੀਆਂ ਨੀਤੀਆਂ ਤੇ ਹੀ ਕੰਮ ਕਰਨਾ, ਫਿਰ ਨਾ ਤਾਂ ਬਦਲਾਅ ਦੀ ਗੱਲ ਹੈ, ਨਾ ਕੋਈ ਆਮ ਆਦਮੀ ਦੀ ਗੱਲ ਹੈ। ਫਿਰ ਤਾਂ ਉਹੀ ਆ ਗਿਆ ਕਿ ਅਸੀਂ ਸੱਤਾ, ਅਸੀਂ ਜਿੱਥੇ ਉਹ ਸੱਤਾ ਦੇ ਭੁੱਖੇ ਸੀਗੇ ਠੀਕ ਹੈ। ਹੁਣ ਦੋਸ਼ ਲਾਉਂਦੇ ਸੀ ਕਿ ਦੇਸ਼ ਨੂੰ ਖਾ ਗਏ ਜੀ, ਕੋਈ ਤਰੱਕੀ ਨਹੀਂ ਕਰਦੇ ਜੀ, ਤਾਂ ਇਹਦਾ ਮਤਲਬ ਇਹੀ ਹੈ ਕਿ ਜੇ ਤੁਸੀਂ ਉਹਨਾਂ ਦੇ ਨੀਤੀਆਂ ਤੇ ਤੁਰ ਰਹੇ ਹੋ ਤਾਂ ਤੁਹਾਡੇ 'ਚ ਫਰਕ ਤਾਂ ਫਿਰ ਕੋਈ ਵੀ ਰਿਹਾ ਹੀ ਨਹੀਂ ਹੈਗਾ। ਹੁਣ ਉਹ ਗੱਲਾਂ ਵਿਚਾਰਨਯੋਗ ਤਾਂ ਹੈਗੀਆਂ ਨੇ ਕਿ Punjab ਦੇ ਭਲੇ ਦੇ ਲਈ ਤੁਸੀਂ ਕੀ ਕੰਮ ਕਰ ਸਕਦੇ ਹੋ, ਉਹਦੇ ਉਹਨੂੰ ਤਰਜੀਹ ਨਾ ਦੇ ਕੇ ਤੁਸੀਂ ਆਪਣੀ ਚੌਧਰ ਨੂੰ ਜਾਂ ਬਰਕਰਾਰ ਰੱਖਣ ਦੇ ਲਈ ਮੀਟਿੰਗਾਂ ਤੱਕ ਕੈਂਸਲ ਕਰਵਾ ਰਹੇ ਹੋ, ਖਰਚਾ ਕਰਵਾ ਕੇ Punjab ਦਾ ਗੱਡੀਆਂ ਦਾ, ਹੋਰ ਉੱਥੇ ਸੱਦਾ ਦੇ ਕੇ ਸਾਰਿਆਂ ਨੂੰ ਬੁਲਾ ਰਹੇ ਹੋ। ਉਹ ਇਹ ਚੀਜ਼ਾਂ ਕਿਤੇ ਸ਼ੋਭਾ ਤਾਂ ਨਹੀਂ ਦਿੰਦੀਆਂ, ਪਰ ਸਿਆਸਤ ਹੈ, ਹੁਣ ਕੁਛ ਵੀ ਕਰ ਸਕਦੇ ਆ ਬੰਦਾ ਜਦੋਂ ਸੁਪਰੀਮੋ ਬਣਿਆ ਹੋਇਆ ਜੀ।
ਜੀ ਨਹੀਂ, ਇਹ ਤਾਂ ਆਪਣੀ Punjab ਸਰਕਾਰ ਨੂੰ ਵੀ ਦੇਖਣਾ ਚਾਹੀਦਾ ਪਰਮਿੰਦਰ ਜੀ, ਕਿਉਂਕਿ ਕਿਸੇ ਦੀ ਕਹਿਣ ਦੀ ਲੋੜ ਨਹੀਂ, ਦਿੱਲੀ ਜੋ ਕੁਝ ਹੋਇਆ ਉਹ ਸਭ ਦੇ ਸਾਹਮਣੇ ਹੈ ਚੋਣ ਨਤੀਜਿਆਂ ਦੇ ਵਿੱਚ। ਇਹਨਾਂ ਕੋਲ ਸਾਲ ਬਚੇ ਨੇ ਦੋ, ਤਿੰਨ ਸਾਲ ਤਾਂ ਨਿਕਲ ਗਏ ਗੱਲਾਂ 'ਚ ਹਵਾ ਹਵਾਈ, ਤੇ ਸਾਲ ਬਚੇ ਨੇ ਦੋ, ਦੋ ਸਾਲ ਵੀ ਤੁਸੀਂ ਇਹ ਲਾ ਲਓ ਕਿ ਡੇਢ ਸਾਲ ਬਚਿਆ। ਇਹ ਜੇਕਰ ਤਾਂ ਚਾਹੁੰਦੇ ਨੇ ਕਿ ਜੇ ਲੋਕਾਂ ਨੇ ਵੋਟਾਂ ਪਾਈਆਂ, ਬਾਨਵੇਂ ਐਮ ਐਲ ਏ ਦਿੱਤੇ, ਹੁਣ ਤਾਂ ਬਾਨਵੇਂ ਤੋਂ ਵੀ ਜ਼ਿਆਦਾ ਹੋ ਗਏ, ਜੇ ਲੋਕਾਂ ਦੀ ਵੋਟਾਂ ਦਾ ਨਹੀਂ ਨਿਰਾਦਰ ਕਰਨਾ, ਉਹਨਾਂ ਦਾ ਮਾਣ ਰੱਖਣਾ, ਫਿਰ ਤਾਂ ਕੋਈ ਚੰਗਾ ਫੈਸਲਾ ਲਿਓ। ਨਹੀਂ ਤਾਂ ਜਿਵੇਂ ਤਿੰਨ ਸਾਲ ਨਿਕਲ ਗਏ, ਆਹ ਡੇਢ ਦੋ ਸਾਲ ਵੀ ਨਿਕਲ ਜਾਣਾ, ਕਿਹਨੇ ਪੁੱਛਣਾ ਕਿੰਨੀਆਂ ਸਰਕਾਰਾਂ ਪਹਿਲਾਂ ਹੋ ਕੇ ਚਲੀ ਗਈਆਂ, ਡੇਢ ਸਾਲ ਬਾਅਦ ਆ ਵੀ ਵਿਚਾਰੇ ਸਾਬਕਾ ਹੋ ਜਾਣਗੇ। ਤੇ ਚਲੋ ਅਗਲੀ ਖਬਰ ਪਰਵਿੰਦਰ ਜੀ ਹੈਗੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹ ਕੱਲ੍ਹ ਫਾਰਗ ਕਰਤੇ, ਜ਼ਿੰਮੇਵਾਰੀ ਸੀ ਉਹਨਾਂ ਕੋਲ, ਸੇਵਾ ਸੀ ਤਖਤ ਸ੍ਰੀ ਦਮਦਮਾ ਸਾਹਿਬ ਦੀ, ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਸਾਬਕਾ ਜਥੇਦਾਰ ਨੇ, ਕਿਉਂਕਿ ਇਹ ਵੀ ਇੱਕ ਗੁੰਝਲ ਪਈ ਹੋਈ, ਇੱਕ ਪਾਸੇ Shiromani Akali Dal ਉਹਨਾਂ ਦੇ ਕੀਤੇ ਕੰਮ ਤੇ ਦੋ ਦਸੰਬਰ ਨੂੰ ਫਿਰ ਉਹਨਾਂ ਨੂੰ ਸਜ਼ਾਵਾਂ ਲੱਗਣੀਆਂ, ਉੱਥੇ ਸਾਰਾ ਕੁਝ ਮੰਨ ਲੈਣਾ, ਮੰਨਣ ਤੋਂ ਬਾਅਦ ਫਿਰ ਕਿਹਾ ਕਹਿਣਾ ਕਿ ਅਸੀਂ ਤਾਂ ਸਾਰਾ ਕੁਝ ਆਪਣੇ ਝੋਲੀ ਪਵਾਇਆ, ਉਹ ਗੱਲਾਂ ਹੈਗੀਆਂ ਨੇ। ਤੇ ਕਿਵੇਂ ਤੁਸੀਂ ਇਸ ਚੀਜ਼ ਨੂੰ ਵੀ ਸਮਝਦੇ ਹੋ ਜੋ ਕੁਛ ਇਹ ਵਾਪਰ ਰਿਹਾ ਜੀ?
ਹਾਂਜੀ ਗੁਰਜਿੰਦਰ ਜੀ, ਇਹ ਨਾ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾ ਵਾਲਾ Shiromani Akali Dal ਆ, ਉਹਨੂੰ Punjab ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ Punjab ਦੇ ਲੋਕਾਂ ਨੇ ਇੱਕ ਤਰ੍ਹਾਂ ਨਾਲ ਨਕਾਰਿਆ ਹੀ ਹੋਇਆ।
ਜੀ
ਖਾਸ ਕਰ ਦੋ ਦਸੰਬਰ ਵਾਲੀ ਜਿਹੜੀ ਘਟਨਾ ਵਾਪਰੀ ਆ, ਜਿੱਥੇ ਸਜ਼ਾਵਾਂ ਬਣੀਆਂ ਸੀ ਜਾਂ ਲੱਗੀਆਂ ਸੀਗੀਆਂ, ਜਾਂ ਜਿਹੜੇ ਫੈਸਲੇ ਹੋਏ ਸੀ, ਜਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਆਪਾਂ ਕਹਿ ਲਓ ਕਿ ਅਹ ਥੋੜਾ ਜਿਹਾ ਹਿਜਰ ਜਿਗਰਾ ਦਿਖਾਇਆ ਗਿਆ ਥੋੜਾ ਜਿਹਾ, ਉਹਨੂੰ ਉਹਨੂੰ ਅਹ ਲਾਂਭੇ ਹੋਣ ਲਈ ਸੁਖਬੀਰ ਸਿੰਘ ਬਾਦਲ ਨੂੰ ਕਹਿ ਤਾ ਗਿਆ ਉਹਦੇ ਤੋਂ ਤਿਆਗ ਪੱਤਰ ਦੇ ਦਿਓ ਜੋ ਉਹਦਾ ਛੱਡ ਦਿਓ ਜੀ, ਨਵੀਂ ਭਰਤੀ ਕਰੀ ਜਾਵੇ ਜੀ, ਨਵਾਂ ਪ੍ਰਧਾਨ ਚੁਣਿਆ ਜਾਵੇ।
ਜੀ
ਉਸ ਤੋਂ ਬਾਅਦ ਹੀ ਜਿਹੜਾ ਸਾਰਾ ਕੁਝ ਹੁੰਦਾ ਨਜ਼ਰ ਆ ਰਿਹਾ ਹੈ, ਔਰ ਗਿਆਨੀ ਹਰਪ੍ਰੀਤ ਸਿੰਘ ਉੱਤੇ ਖਾਸ ਕਰ ਵਿਰਸਾ ਸਿੰਘ ਵਲਟੋਹਾ ਉਹਨਾਂ ਵੱਲੋਂ ਲਗਾਤਾਰ ਜਿਹੜੇ ਹੈਗੇ ਉਹਨਾਂ ਨੂੰ ਅਹ ਕਿਰਦਾਰ ਕੁਸ਼ੀ ਕਰਨੀ ਜਾਂ ਨਿੱਜੀ ਤੌਰ ਤੇ ਵੀ ਜਾਂ ਹੋਰ ਵੀਡੀਓ ਵਾਇਰਲ ਤੱਕ ਕਰਨੀਆਂ, ਬਥੇਰੇ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਏ ਵੀ ਜਾ ਰਹੇ, ਅੱਗੇ ਵੀ ਲਾਏ ਜਾਣਗੇ, ਉਹ ਤਾਂ ਛੱਡੋ। ਲੇਕਿਨ ਗੱਲ ਇਹ ਇੱਥੇ ਨਿਕਲ ਕੇ ਇਹੀ ਆਉਂਦੀ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਹੋਣੀ ਬਾਦਲ ਦਲ ਦੀ, ਜੇ ਕਹਿ ਲਓ Shiromani Akali Dal ਬਾਦਲ ਦੀ ਸਾਖ ਬਚਾਉਣ ਦੇ ਲਈ ਇਹ ਸਾਰਾ ਕੁਝ ਉਲੀਕਿਆ ਜਾ ਰਿਹਾ, ਪਰ ਪੈ ਪੁੱਠਾ ਰਿਹਾ ਸਾਰਾ ਕੁਝ। ਮਤਲਬ ਜਨਤਾ ਨੂੰ, ਲੋਕਾਂ ਨੂੰ ਕਹਿ ਲਓ, ਜਾਂ ਖਾਸ ਕਰ ਆਪਾਂ ਜੇ ਇੱਕ ਨਾਮ ਹੀ ਲੈ ਰਹੇ ਹਾਂ, ਸਾਰੀਆਂ ਇਹ ਚੀਜ਼ਾਂ ਨਾਮ ਨਾਮ ਹੀ ਨੇ, ਸਿੱਖ ਕਮਿਊਨਿਟੀ ਨੂੰ, ਚਾਹੇ ਵਰਲਡ ਵਾਈਡ ਬੈਠੇ ਨੇ ਸਿੱਖ, ਉਹਨਾਂ ਸਾਰਿਆਂ ਨੂੰ ਇੱਕ ਗੁੰਮਰਾਹ ਕਰਨ ਦੀ ਜਾਂ ਇੱਕ ਮੂਰਖ ਬਣਾ ਕੇ ਫੇਰ ਦੁਬਾਰਾ ਪ੍ਰਧਾਨ ਬਣਨ ਦੀ ਇੱਛਾ ਜਿਹੜੀ ਹੈਗੀ ਹੈ, ਉਹਦੇ ਤਹਿਤ ਹੀ ਜਿਹੜਾ ਸਾਰਾ ਕੁਝ ਉਲੀਕਿਆ ਜਾ ਰਿਹਾ। ਇਹ ਆਪਾਂ ਮਤਲਬ ਨਿਚੋੜ ਕੱਢ ਕੇ ਦੇਖ ਲਓ, ਜਿੰਨੀਆਂ ਵੀ ਘਟਨਾਵਾਂ ਵਾਪਰ ਰਹੀਆਂ ਨੇ, ਇਰਦ ਗਿਰਦ ਘੁੰਮ ਰਹੀਆਂ ਨੇ ਉਹਦੇ ਗਿਆਨੀ ਹਰਪ੍ਰੀਤ ਸਿੰਘ ਦੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹੁਣ ਕਹਿੰਦੇ ਜੀ ਦੋਸ਼ ਸਾਬਤ ਹੋ ਗਏ, ਵਿਰਸਾ ਸਿੰਘ ਵਲਟੋਹਾ ਹੋਰੀ ਵੀ ਸਪੈਸ਼ਲ ਤੌਰ ਤੇ ਪੇਜ ਤੇ ਲਾਈਵ ਹੋ ਕੇ ਕਹਿੰਦੇ ਨੇ ਕਿ ਉਹ ਸਾਲੇ ਸ਼ਬਦ ਦੀ ਵਰਤੋਂ ਕੀਤੀ, ਮਰਿਆਦਾ ਮਰਿਆਦਾ ਦੀ ਉਲੰਘਣਾ ਹੋ ਗਈ। ਹੁਣ ਪਤਾ ਨਹੀਂ ਕਿਹੜੇ ਮੂੰਹ ਨਾਲ ਇਦਾਂ ਦੀਆਂ ਗੱਲਾਂ ਕਰੀ ਜਾਂਦੇ ਨੇ, ਜਿੱਦਾਂ ਕਿਤੇ ਆਪ ਕਿਤੇ ਇਹਨਾਂ ਨੇ ਇਹ ਭਾਸ਼ਾ ਕਦੇ ਜ਼ਿੰਦਗੀ 'ਚ ਵਰਤੀ ਨਹੀਂ ਹੁੰਦੀ। ਠੀਕ ਹੈ, ਉਹ ਉਹ ਮੈਂ ਜਦੋਂ ਆਹ ਲਾਂਭੇ ਹੋਏ ਸੀ ਬ੍ਰਹਮਪੁਰੇ ਹੋਣੀ, ਉਦੋਂ ਕਿੱਦਾਂ ਦੀਆਂ ਭਾਸ਼ਾਵਾਂ ਵੀਡੀਓ ਵਾਇਰਲ ਹੋਈਆਂ ਸੀਗੀਆਂ, ਕਈਆਂ ਦੀਆਂ ਦੂਜੀਆਂ ਵੀਡੀਓ ਵਾਇਰਲ ਹੋਈਆਂ ਨੇ। ਉਹ ਪਤਾ ਨਹੀਂ ਉਹ ਮਰਿਆਦਾ 'ਚ ਕਿਵੇਂ ਨੇ, ਉਹ ਕਿਵੇਂ Akali-Dal ਦਾ ਹਿੱਸਾ ਬਣੇ ਹੋਏ ਹੈਗੇ ਨੇ ਹੁਣ ਤੱਕ ਵੀ, ਹਨਾ। ਉਹਨਾਂ ਦੇ ਉੱਤੇ ਕੋਈ ਕੁਐਸਚਨ ਨਹੀਂ ਉੱਠਿਆ। ਤੇ ਜਿਹੜੇ ਸਾਡੇ ਜਥੇਦਾਰ ਸੀਗੇ ਹੁਣ ਗਿਆਨੀ ਰਘਬੀਰ ਸਿੰਘ ਹੋਣੀ, ਉਹ ਬਜਾਏ ਇਹਦੇ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਕੋਈ ਫੈਸਲਾ ਲਿਆ ਗਿਆ ਸੀ ਉਹਦੀ ਪੈਰਵੀ ਕਰਦੇ ਜਾਂ ਉਹਦੇ ਤੇ ਕੋਈ ਐਕਸ਼ਨ ਲੈਂਦੇ ਜਾਂ ਇਹਨਾਂ ਨੂੰ ਪੁੱਛਦੇ, ਬੁਲਾ ਕੇ ਕਟਹਿਰੇ 'ਚ ਖੜਾ ਕਰਦੇ, ਉਹ ਆਪਣਾ ਉਹ ਉਹ ਕਹਿੰਦੇ ਬਾਹਰਲੇ ਦੌਰੇ ਤੇ ਚਲੇ ਗਏ ਚੁੱਪ ਕਰਕੇ। ਉਹ ਮਤਲਬ ਇੱਕ ਕ੍ਰੀਏਟ ਕੀਤਾ ਜਾ ਰਿਹਾ ਇੱਕ ਸਾਰੀ ਘਟਨਾਕ੍ਰਮ ਨੂੰ ਇੱਦਾਂ ਦਾ ਬਣਾ ਕੇ ਪੇਸ਼ ਕਰਿਆ ਜਾਊਗਾ ਕਿਤੇ ਨਾ ਕਿਤੇ ਕਿ ਜਿਹੜੇ ਬੰਦਿਆਂ ਨੇ Shiromani Akali Dal ਦੇ ਆਗੂਆਂ ਦੇ ਉੱਤੇ ਕੁਐਸਚਨ ਮਾਰਕ ਲਾਏ ਨੇ, ਉਹ ਸਾਰੇ ਬੰਦੇ ਆਪ ਦੋਸ਼ੀ ਨੇ, ਉਹ ਬਦਨਾਮ ਕਰਨਾ ਚਾਹੁੰਦੇ ਨੇ Shiromani Akali Dal ਨੂੰ। ਬਸ ਇੱਕ ਇੱਦਾਂ ਦਾ ਘਟਨਾਕ੍ਰਮ ਪੇਸ਼ ਕਰ ਦਿਆ ਜਾਊਗਾ, ਜਦ ਕਿ ਲੋਕ ਇੰਨੇ ਸਮਝਦਾਰ ਹੋ ਚੁੱਕੇ ਆ ਕਿ ਹਰ ਇੱਕ ਜਿਹੜੀ ਮਤਲਬ ਖੇਡ ਖੇਡਦੇ ਆ ਇਹ ਇੱਕ ਸਿਆਸੀ ਬੰਦੇ, ਉਹਨਾਂ ਨੂੰ ਬਕਾਇਦਾ ਤੌਰ ਤੇ ਸਮਝਦੇ ਆ ਉਹ। ਏਦਾਂ ਖਾਸ ਕਰਕੇ ਜੇ ਸਿੱਖ ਕੌਮ ਨਾਲ ਏਦਾਂ ਗੱਲ ਕੀਤੀ ਜਾਵੇ ਕਿ ਤੁਸੀਂ ਆਪ ਤਾਂ ਸੱਚੇ ਸੁੱਚੇ ਬਣ ਕੇ ਨਿਤਰਨ ਦੀ ਕੋਸ਼ਿਸ਼ ਕਰੋ ਤੇ ਦੂਜੇ ਨੂੰ ਤੁਸੀਂ ਕਹਿ ਦੋ ਕਿ ਆਹ ਬੰਦਾ ਤਾਂ ਗਲਤ ਆ, ਬਜਾਏ ਇਹਦੇ ਕਿ ਜਿਹੜੇ ਇੱਕ ਦੋਸ਼ ਲੱਗੇ ਆ ਤੁਹਾਡੇ ਤੇ, ਜੇ ਉਹਨਾਂ ਨੂੰ ਤੁਸੀਂ ਕੰਡੈਮ ਕਰੋ ਵਿਦ ਪ੍ਰੂਫ, ਉੱਥੇ ਜਾ ਕੇ ਉਹਨਾਂ ਨੂੰ ਨਕਾਰੋ ਕਿਉਂਕਿ ਸਾਡੇ ਤੇ ਦੋਸ਼ ਲਾਏ ਗਏ ਆ ਵਿਰੋਧੀ ਪਾਰਟੀਆਂ ਵੱਲੋਂ, ਤੁਸੀਂ ਜਥੇਦਾਰ ਹੋ ਕੇ ਜਾਂ ਪੰਜ ਸਿੰਘ ਸਾਹਿਬਾਨ ਹੋ ਕੇ ਤੁਹਾਡਾ ਫਰਜ਼ ਜਿਹੜਾ ਤੁਸੀਂ ਬਕਾਇਦਾ ਤੌਰ ਤੇ ਆਪਣੀ ਡਿਊਟੀ ਨਿਭਾਈ, ਤੁਸੀਂ ਕੁਐਸਚਨ ਖੜੇ ਕੀਤੇ, ਸਾਨੂੰ ਪੁੱਛਿਆ, ਸਾਨੂੰ ਕਟਹਿਰੇ 'ਚ ਖੜਾ ਕਰਿਆ ਤੇ ਸਾਡੇ ਕੋਲ ਆਹ ਪ੍ਰੂਫ ਨੇ ਕਿ ਸਾਨੂੰ ਸਾਡੇ ਵਿਰੋਧੀਆਂ ਨੇ ਜਿਹੜਾ ਹੈਗਾ ਬਦਨਾਮ ਕੀਤਾ, ਬਜਾਏ ਇਸ ਚੀਜ਼ ਦੇ ਕਿ ਇੱਦਾਂ ਦੀਆਂ ਸਬੂਤ ਪੇਸ਼ ਕੇ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰੀਏ, ਉਹ ਉਲਟਾ ਆਪਣਿਆਂ ਨੂੰ ਹੀ ਦੋਸ਼ੀ ਕਹੀ ਜਾ ਰਹੇ ਨੇ। ਹੁਣ ਜੇ ਆਹ ਆਪਾਂ ਗੱਲ ਕਰੀਏ ਕਿ ਅੱਜ ਮਰਿਆਦਾ ਦੀ ਉਲੰਘਣਾ ਕਰਦੇ ਆ ਜਾਂ ਜਿੰਨੇ ਵੀ ਦੋਸ਼ ਲੱਗੇ ਗਿਆਨੀ ਹਰਪ੍ਰੀਤ ਸਿੰਘ ਦੇ, ਤਾਂ ਪੁੱਛਿਆ ਜਾਵੇ ਕਿ ਜਦੋਂ ਤੁਸੀਂ ਪਹਿਲਾਂ ਇਹਨਾਂ ਨੂੰ ਜਥੇਦਾਰ ਬਣਾਇਆ ਸੀਗਾ।
ਅਹ ਉਦੋਂ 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 ਕੋਈ ਪੜਚੋਲ ਕੀਤੀ ਨਹੀਂ। ਤੇ ਇੱਕ ਇੱਕ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਖਿਆਲ ਲਾਏ ਸੀ, ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਆਏ ਗਏ ਸੀ ਜਥੇਦਾਰ ਲਾਉਣ ਲਈ, ਤੇ ਉਹ ਤੋਂ ਉਦੋਂ ਇਹ ਨਾ ਆਪਣੇ Shiromani Akali Dal ਦੇ ਜਿਹੜੇ ਇੱਕ ਸਾਬਕਾ ਪ੍ਰਧਾਨ ਰਹੇ ਆ ਬੜੀ ਦੇਰ, ਪਟਿਆਲਾ ਤੋਂ ਨੇ ਉਹ ਬਡੂੰਗਰ ਸਾਹਿਬ, ਉਹਨਾਂ ਨੇ ਕਿਹਾ ਸੀ ਕਿ ਬੜਾ ਸੂਝਵਾਨ ਬੰਦਾ ਇਹ, ਗਿਆਨਵਾਨ ਬੰਦਾ ਇਹ, ਤੇ ਇਹ
ਐਸਜੀਪੀਸੀ ਪ੍ਰਧਾਨ ਜੀ।
ਹਾਂਜੀ ਐਸ ਜੀ ਪੀ ਸੀ ਦੇ ਪ੍ਰਧਾਨ ਰਹੇ ਆ ਉਹ, ਹਾਂਜੀ ਹਾਂ। ਤੇ ਉਹ ਉਹਨਾਂ ਨੇ ਉਹਨਾਂ ਨੇ ਦਿੱਤਾ ਸੀ ਬਿਆਨ ਕਿ ਇਹਦੇ ਵਿੱਚ ਇੱਕ ਬੜਾ ਵਧੀਆ ਜਥੇਦਾਰ ਬਣ ਕੇ ਉੱਭਰਨ ਦਾ ਭਵਿੱਖ ਦੇਖਿਆ ਜਾ ਸਕਦਾ। ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲ ਉੱਦਾਂ ਏਦਾਂ ਦੇ ਸੀਗੇ। ਤੇ ਅੱਜ ਜਦੋਂ ਦੋਸ਼ ਲੱਗ ਰਹੇ ਨੇ ਤਾਂ ਇਹ ਪੁੱਛਣ ਵਾਲਾ ਹੋਵੇ ਵੀ ਜੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਪੜਚੋਲ ਨਹੀਂ ਕੀਤੀ ਪਿਛੋਕੜ ਬਾਰੇ, ਜਾਂ ਤੁਹਾਨੂੰ ਏਦਾਂ ਦਾ ਖਿਆਲ ਨਹੀਂ ਆਇਆ ਕਿ ਜਿਹੜੇ ਬੰਦੇ ਨੂੰ ਅਸੀਂ ਜਥੇਦਾਰੀ ਸੌਂਪ ਰਹੇ ਹਾਂ ਇਹਦਾ ਪਿਛੋਕੜ ਕੀ ਹੈ, ਇਹਦੇ ਇਹਦੇ ਤੇ ਕੋਈ ਐਲੀਗੇਸ਼ਨ ਤਾਂ ਨਹੀਂ, ਇਹ ਪਾਕ ਸਾਫ ਹੈ, ਜਥੇਦਾਰ ਬਣਨ ਦੇ ਲਾਇਕ ਹੈ ਜਾਂ ਨਹੀਂ ਹੈ। ਤਾਂ ਇਹਦਾ ਮਤਲਬ ਜਿਹੜੇ ਪਿੱਛੇ ਤੁਸੀਂ ਲਾਏ ਹੈ ਉਹਨਾਂ ਦੇ ਵੀ ਨਹੀਂ ਕੀਤੀ ਹੋਈ ਹੋਊਗੀ, ਤੇ ਜਿਹੜੇ ਉਹਨਾਂ ਦੇ ਦੋਸ਼ ਲੱਗਦੇ ਆ ਰਹੇ ਹੈ, ਕਿੱਡੇ ਕਿੱਡੇ ਸੰਗੀਨ ਦੋਸ਼ ਲੱਗੇ ਆ, ਦੋ ਦੋ ਦਸੰਬਰ ਨੂੰ ਵੀ ਲੱਗੇ ਆ, ਸੌਦਾ ਸਾਹਿਬ ਦੀ ਮੁਆਫੀ ਵਾਲੇ ਵੀ ਲੱਗੇ ਆ, ਉਹਨਾਂ ਦੇ ਉੱਤੇ ਕਾਰਵਾਈ ਕੌਣ ਕਰੂਗਾ? ਉਹਨਾਂ ਦੇ ਲਈ ਦੋਸ਼ੀ ਕੌਣ ਆ? ਉਹਨਾਂ ਉਹਨਾਂ ਨੂੰ ਲਾਉਣ ਵਾਲੇ ਦੋਸ਼ੀ ਨਹੀਂ ਹੈਗੇ, ਉਹਨਾਂ ਦੇ ਉੱਤੇ ਕੁਐਸਚਨ ਮਾਰਕ ਖੜਾ ਕਰਨ ਵਾਲੇ, ਨਾ ਖੜਾ ਕਰਨ ਵਾਲੇ ਦੋਸ਼ੀ ਨਹੀਂ ਹੈਗੇ, ਜਾਂ ਉਹਨਾਂ ਨੂੰ ਹੁਣ ਵੀ ਕਟਹਿਰੇ 'ਚ ਖੜਾ ਕਰਨ ਵਾਲੇ ਦੋਸ਼ੀ ਨਹੀਂ ਹੈਗੇ, ਜਾਂ ਉਹ ਸਾਹਮਣੇ ਆ ਕੇ ਜੇ Shiromani Akali Dal ਬਾਦਲ ਦੀ ਸ਼ਮੂਲੀਅਤ ਦੱਸ ਦੇਣ ਤੇ ਫੇਰ ਦੋਸ਼ੀ ਕੌਣ ਹੋਊਗਾ? ਤੇ ਉਹ ਇਹ ਗੱਲਾਂ ਬਹੁਤ ਜ਼ਿਆਦਾ ਵੱਡੀਆਂ ਨੇ, ਇਹਨਾਂ ਨੂੰ ਸਮਝ ਨਹੀਂ ਆ ਰਹੀ। ਐਕਚੁਅਲ 'ਚ ਗੱਲ ਤਾਂ ਇਹ ਹੈ ਕਿ ਜਦੋਂ ਬੰਦਾ ਕਹਿੰਦੇ ਹੁੰਦੇ ਨਾ ਕਿ ਜਿਹੜੀ ਚੀਜ਼ ਦੀ ਇੱਛਾ ਰੱਖਦਾ ਉਹਨੂੰ ਨਾ ਮਿਲੇ, ਫਿਰ ਉਹਦੇ ਬਿਹੇਵੀਅਰ ਜਾਂ ਉਹਦਾ ਦਿਮਾਗ ਜਿਹੜਾ ਹੈਗਾ ਉਹ ਸ਼ੈਤਾਨ ਬਣ ਕੇ ਕੰਮ ਕਰਨਾ ਸ਼ੁਰੂ ਕਰਦਾ। ਉਹਨੂੰ ਐਂ ਲੱਗਦਾ ਕਿ ਆਹ ਵੀ ਕਰਨਾ ਹੋ ਸਕਦਾ ਮੇਰੇ ਪਾਸੇ ਵਿੱਚ ਪੈ ਜੇ, ਹੋ ਸਕਦਾ ਇਹ ਕੰਮ ਕਰੇ ਮੇਰੇ ਮੇਰੇ ਵਾਲੇ ਪਾਸੇ ਨੂੰ ਮੇਰਾ ਪੱਖ ਪੂਰ ਦੇਵੇ, ਜਦ ਕਿ ਉਹ ਸਾਰਾ ਕੁਝ ਉਹ ਉਲਟ ਰਿਹਾ ਹੁੰਦਾ। ਸੋ ਇਹ ਗੱਲ ਦੀ ਸਮਝ ਹੈ ਨਹੀਂ, ਆ ਨਹੀਂ ਰਹੀ, ਜਾਂ ਕਹਿ ਲਓ ਕਿ ਸੱਤਾ ਤੋਂ ਲਾਂਭੇ ਹੋਣ ਦਾ ਦੁੱਖ ਇੰਨਾ ਕੁ ਸਿਰ ਚੜ੍ਹ ਕੇ ਬੋਲ ਰਿਹਾ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਰਨਾ ਕੀ ਚਾਹੀਦਾ ਜਾਂ ਕੀ ਨਹੀਂ ਕਰਨਾ ਚਾਹੀਦਾ। ਉਹ ਰੌਲ ਘਚੋਲਾ ਪਾ ਕੇ ਨਾ ਉਹ ਚੀਜ਼ ਨੂੰ ਦੱਬਣਾ ਚਾਹੁੰਦੇ ਆ, ਜਦ ਕਿ ਉਹ ਇੱਕ ਗੇਂਦ ਵਾਂਗੂ ਜਿਵੇਂ ਜ਼ੋਰ ਦੀ ਗੇਂਦ ਧਰਤੀ ਨਾਲ ਮਾਰੀ ਜਾਂ ਕੰਧ ਨਾਲ ਉਲਟਾ ਵਾਪਸ ਆਉਂਦੀ ਹੈ, ਉਹ ਚੀਜ਼ Shiromani Akali Dal ਨਾਲ ਹੋ ਰਹੀ ਹੈ। ਇਹਨਾਂ ਦੇ ਆਗੂ ਜਿਹੜੇ ਹੈਗੇ ਆ ਪੱਖ ਪੂਰਨ ਦੇ ਲਈ ਵੱਡੇ ਵੱਡੇ ਬਿਆਨ ਤਾਂ ਦਾਗ ਰਹੇ ਨੇ, ਪਰ ਉਹਨਾਂ ਬਿਆਨਾਂ ਦਾ ਅਸਰ ਕੀ ਹੋ ਰਿਹਾ ਸਿੱਖ ਸੰਗਤ ਤੇ ਜਾਂ ਪੂਰੇ ਪੰਥ ਤੇ ਕੀ ਅਸਰ ਹੋ ਰਿਹਾ, ਉਹ ਤੋਂ ਮੇਰੇ ਖਿਆਲ ਲੱਗਦਾ ਕਿ ਇਹ ਜਾਣਕਾਰੀ ਨਹੀਂ ਰੱਖ ਰਹੇ ਤੇ ਉਦਾਂ ਹੀ ਹਨੇਰੇ 'ਚ ਤੀਰ ਮਾਰ ਰਹੇ ਨੇ। ਜੀ।
ਜੀ ਬਿਲਕੁਲ ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਦੋਨੋਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕੀਤੀ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ, ਧੰਨਵਾਦ।
ਦੋਸਤੋ, ਇੱਕ ਆਮ ਆਦਮੀ ਪਾਰਟੀ ਦੀ ਅੱਜ ਮੀਟਿੰਗ ਹੈ ਦਿੱਲੀ ਦੇ ਵਿੱਚ Punjab ਦੇ ਐਮਐਲਏ ਨਾਲ, ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਫਾਰਗ ਕਰਤਾ ਜਿਹੜਾ ਜ਼ਿੰਮੇਵਾਰੀ ਕਮੇਟੀ, ਉਹਨਾਂ ਦੇ ਉੱਪਰ ਬਣੀ ਸੀ ਦੋਸ਼ ਦੋਸ਼ ਆਇਦ ਹੋਣ ਦੀ ਗੱਲ, ਤਮਾਮ ਤਰੀਕੇ ਨਾਲ ਬੜਾ ਕੁਛ ਇਹਦੇ ਵਿੱਚ ਵੀ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਖਿੱਦੋ ਹਜੇ ਖਿੰਡੇਗੀ, ਬੜਾ ਕੁਛ ਇਹਦੇ ਚੋਂ ਵੀ ਨਿਕਲੂਗਾ। ਸੋ ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਹਾਡੇ ਇਹਨਾਂ ਮਾਮਲਿਆਂ ਬਾਬਤ ਕੀ ਵਿਚਾਰ ਨੇ? ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।